ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਅੱਜ 9 ਜੂਨ 2025 ਹੈ। ਬੀਤੇ ਕੱਲ੍ਹ ਤੋਂ ਬਹੁਤ ਸਾਰੇ ਫੋਨ ਆ ਰਹੇ ਹੈ, ਖਾਸ ਤੌਰ 'ਤੇ ਹਰਿਆਣੇ ਤੋਂ ਅਤੇ ਰਾਜਸਥਾਨ ਤੋਂ ਅਤੇ ਮਾਲਵੇ ਤੋਂ, ਕਿ ਪਨੀਰੀਆਂ ਮੱਚ ਗਈਆਂ, ਪਨੀਰੀ ਝੁਲਸ ਗਈ, ਪਨੀਰੀ ਦੇ ਉੱਤੋਂ ਪੱਤੇ ਮੱਚ ਗਏ। ਦੇਖੋ, ਇਸ ਸਮੇਂ ਖਾਸ ਤੌਰ 'ਤੇ 9, 10 ਅਤੇ 11 ਜੂਨ 2025 ਦੇ ਦਰਮਿਆਨ ਵੱਖ-ਵੱਖ ਥਾਵਾਂ 'ਤੇ ਤਾਪਮਾਨ ਵਧੇਗਾ, ਲੋ ਚੱਲੇਗੀ, ਕਾਫੀ ਜ਼ਿਆਦਾ ਗਰਮੀ ਪਏਗੀ। ਤਾਂ ਇਸ ਗਰਮੀ 'ਚ ਪਨੀਰੀਆਂ ਦਾ ਨੁਕਸਾਨ ਹੋਣਾ ਸੁਭਾਵਿਕ ਹੀ ਹੈ, ਨੁਕਸਾਨ ਹੋਏਗਾ ਹੀ ਹੋਏਗਾ। ਤਾਂ ਇਸ ਨੁਕਸਾਨ ਨੂੰ ਆਪਾਂ ਰੋਕ ਕਿਵੇਂ ਸਕਦੇ ਹਾਂ, ਉਹਦੇ ਬਾਰੇ ਆਪਾਂ ਇਸ ਵੀਡੀਓ 'ਚ ਗੱਲ ਕਰਦੇ ਹਾਂ। ਮੈਂ ਹਾਂ ਕੁਲਦੀਪ ਸਿੰਘ ਸ਼ੇਰਕਮਰ ਖਾਈ। ਤੁਸੀਂ ਆਪਣਾ YouTube channel MeriKhetiMeraKisan, Facebook page MeraPunjabMeraKisan like ਕਰ ਸਕਦੇ ਹੋ, ਸਬਸਕ੍ਰਾਈਬ ਕਰ ਸਕਦੇ ਹੋ। ਇਹ ਉਹ ਪਨੀਰੀ ਹੈ ਜਿਹੜੀ ਆਪਾਂ 18 ਮਈ ਨੂੰ ਬੀਜੀ ਸੀਗੀ, ਅੱਜ ਇਹ 20-21 ਦਿਨ ਦੀ ਹੈ, ਲਾਉਣ ਵਾਲੀ ਹੋ ਗਈ ਹੈ। ਖਾਸੀਅਤ ਇਹਦੀ ਇਹ ਹੈ, ਕੋਈ ਸਪਰੇਅ ਨਹੀਂ ਕੀਤੀ, ਥੱਲੇ ਜਿੰਕ ਪਾਈ ਹੈ, ਥੱਲੇ DAP ਪਾਈ ਹੈ, ਪੋਟਾਸ਼ ਪਾਈ ਹੈ ਅਤੇ ਉੱਪਰ ਦੋ ਵਾਰੀ ਯੂਰੀਆ ਪਾਈ ਹੈ। ਅਤੇ ਸਾਈਜ਼ ਤੁਸੀਂ ਇਹਦਾ ਆਪਣੇ ਆਪ ਦੇਖ ਸਕਦੇ ਹੋ, ਹਜੇ ਤੀਕ ਇਹ ਲਗਭਗ 20-21 ਦਿਨ ਦੀ ਹੈਗੀ ਹੈ। 2 ਦਿਨ ਪਹਿਲਾਂ ਵੀ ਮੈਂ ਇਹਦੀ ਇੱਕ ਵੀਡੀਓ ਰਿਕਾਰਡ ਕੀਤੀ, ਮੈਂ ਅਲੱਗ ਤੋਂ ਸ਼ੇਅਰ ਕਰਦਾ। ਪਹਿਲੀ ਗੱਲ, ਕਿਉਂਕਿ ਲੋ ਚੱਲਣੀ ਹੈ, ਗਰਮੀ ਕਾਫੀ ਪੈਣੀ ਹੈ, ਤਾਂ ਇਸ ਕਰਕੇ ਜਦੋਂ ਵੀ ਕਦੇ 40 ਡਿਗਰੀ ਤੋਂ ਤਾਪਮਾਨ ਉੱਪਰ ਜਾਂਦਾ ਹੈ ਤਾਂ ਕੋਸ਼ਿਸ਼ ਕਰੋ ਕਿ ਪਨੀਰੀ ਦੇ ਉੱਪਰ ਪਾਣੀ ਦੀ ਸਪਰੇਅ ਹੋਵੇ। ਪਾਣੀ ਦੀ ਸਪਰੇਅ ਅਤੇ ਪਾਣੀ ਦੀ ਸਪਰੇਅ ਦੇ ਨਾਲ ਸਟ੍ਰੈਸ ਦੂਰ ਹੁੰਦਾ ਹੈ, ਤਾਪਮਾਨ ਠੀਕ ਹੁੰਦਾ ਹੈ, ਜਿਹੜਾ ਮਾਈਕਰੋ ਕਲਾਈਮੇਟ ਹੈ ਉਹ 'ਚ ਫਰਕ ਪੈਂਦਾ, ਉਹਦੇ ਨਾਲ ਪਨੀਰੀ ਬਚਤ ਹੁੰਦੀ ਹੈ। ਨੰਬਰ 1। ਨੰਬਰ 2 'ਤੇ ਪੱਛਮ ਵਾਲੇ ਪਾਸਿਓਂ ਗਰਮ ਹਵਾ ਆਉਂਦੀ ਹੈ, ਪਨੀਰੀ ਦੇ ਪੱਛਮ ਵਾਲੇ ਪਾਸੇ ਨੂੰ ਜੇ ਅਸੀਂ ਪਾਣੀ ਲਾ ਕੇ ਥਾਂ ਗਿੱਲਾ ਕਰ ਦਈਏ ਤਾਂ ਸਾਡਾ ਫਾਇਦਾ ਕਰਦਾ ਹੈ। ਨੰਬਰ 3, ਪਨੀਰੀ ਦੇ ਵਿੱਚ ਜਿਹੜਾ ਪਾਣੀ ਹੈਗਾ ਪਤਲਾ ਪਾਣੀ, 1 ਤੋਂ 2 ਇੰਚ ਪਾਣੀ ਪਨੀਰੀ ਦੇ ਵਿੱਚ ਰੱਖੋ ਅਤੇ ਪਾਣੀ ਜਿਹੜਾ ਹੈਗਾ ਭਰ ਕੇ ਪਾਣੀ ਲਾਉਣਾ, ਸ਼ਾਮ ਦੇ ਟਾਈਮ ਲਾਓ। ਇਸ ਤਰੀਕੇ ਦੇ ਨਾਲ ਨਾ ਹੋਵੇ ਕਿ ਦੁਪਹਿਰ ਦੇ ਸਮੇਂ ਹੁਣ ਜਿਹੜੀ ਬਾਸਮਤੀ ਦੀ ਪਨੀਰੀ ਬੀਜੀ, ਨਿੱਕੀ ਨਿੱਕੀ ਪਨੀਰੀ ਹੈ ਅਤੇ ਉਹ ਪਾਣੀ ਦੇ ਵਿੱਚ ਨੱਪੀ ਹੋਵੇ ਤਾਂ ਸਾਰੀ ਸਾਰੀ ਪਨੀਰੀ ਜਿਹੜੀ ਕਿ ਮੱਚ ਜਾਣੀ ਹੈ। ਪਨੀਰੀ ਦਾ ਕੋਈ ਬਹੁਤਾ ਜ਼ਿਆਦਾ ਨਹੀਂ ਕੁਛ ਵਿਗੜਦਾ ਹੁੰਦਾ ਜਦੋਂ ਗਰਮੀ ਪੈਂਦੀ ਹੈ, ਉੱਤੋਂ ਪੱਤੇ ਝੁਲਸ ਜਾਂਦੇ ਆ। ਜਿਵੇਂ ਕਈ ਵੀਰਾਂ ਨੇ ਫੋਟੋਆਂ ਭੇਜੀਆਂ ਸੀ ਕਿ ਪੱਤੇ ਝੁਲਸ ਗਏ ਹੈ। ਪੱਤੇ ਝੁਲਸ ਗਏ, ਕੋਈ ਗੱਲ ਨਹੀਂ, ਉਹ ਜਿਹੜਾ ਹੈਗਾ ਦੁਬਾਰਾ ਤੋਂ ਰਿਕਵਰੀ ਕਰ ਜਾਵੇਗਾ। ਆਪਣੇ ਕਰਨ ਵਾਲੇ ਕੰਮ ਆਹੀ ਹੈ, ਇੱਕ ਜਿਹੜੇ ਪਾਸੋਂ ਹਵਾ ਚੱਲ ਰਹੀ ਹੈ ਉਸ ਪਾਸੇ ਥੋੜ੍ਹਾ ਜਿਹਾ ਥਾਂ ਗਿੱਲਾ ਰੱਖਣਾ, ਦਿਨ ਦੇ ਸਮੇਂ 1 ਤੋਂ 2 ਇੰਚ ਪਾਣੀ ਭਰ ਕੇ ਰੱਖਣਾ, ਸ਼ਾਮ ਦੇ ਟਾਈਮ ਪਾਣੀ ਚੰਗੇ ਤਰੀਕੇ ਨਾਲ ਲਾਉਣਾ, ਦਿਨ 'ਚ 1 ਤੋਂ 2 ਪਾਣੀ ਦੇ ਸਪਰੇਅ ਕਰਨੇ, ਇਹ ਮੁੱਖ ਚੀਜ਼ਾਂ ਨੇ। ਜੇ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖਦੇ ਹੋ ਤਾਂ ਤੁਹਾਡੀ ਪਨੀਰੀ ਜਿਹੜਾ ਹੈਗਾ ਗਰਮੀ ਜਾਂ ਲੋ ਤੋਂ ਜਿਹੜੀ ਹੈਗੀ ਬਚ ਸਕਦੀ ਹੈ ਅਤੇ ਪੱਤੇ ਤੋਂ ਨੁਕਸਾਨ ਨਹੀਂ ਹੋਏਗਾ। ਬਾਕੀ ਜੇ ਕੋਈ ਦਿੱਕਤ ਹੋਈ, ਉਹਦੇ ਸੰਬੰਧੀ ਆਪਾਂ ਕਮੈਂਟ 'ਚ ਗੱਲਬਾਤ।